ਸਵਾਗਤ ਹੈ ਜੀ। ਅੱਜ ਆਪਾਂ ਇੱਕ ਬਹੁਤ ਹੀ ਮਸ਼ਹੂਰ ਕਿਤਾਬ ਸਟੀਫਨ ਆਰ ਕਵੀ ਦੀ ਪ੍ਰਭਾਵਸ਼ਾਲੀ ਲੋਕਾਂ ਦੀਆਂ ਸੱਤ ਆਦਤਾਂ, ਇਸ ਦੇ ਕੁਝ ਖਾਸ ਨੁਕਤਿਆਂ ਤੇ ਇੱਕ ਡੂੰਘੀ ਨਜ਼ਰ ਮਾਰਾਂਗੇ। ਸਾਡੇ ਕੋਲ ਇਸ ਦੇ ਕੁਝ ਅੰਸ਼ ਮੌਜੂਦ ਨੇ।
ਹਾਂਜੀ, ਬਿਲਕੁਲ। ਤੇ ਦੇਖੋ, ਇਸ ਵਿਚਾਰ ਚਰਚਾ ਦਾ ਮਕਸਦ ਸਿਰਫ ਆਦਤਾਂ ਗਿਣਨਾ ਨਹੀਂ ਹੈ। ਅਸਲ 'ਚ ਸਮਝਣਾ ਹੈ ਕਿ ਜਿਹੜੀ ਅਸਲੀ ਇਫੈਕਟਿਵਨੈਸ ਹੁੰਦੀ ਹੈ ਨਾ, ਉਹ ਸਿਰਫ ਕੋਈ ਹੁਨਰ ਜਾਂ ਟਾਈਮ ਮੈਨੇਜਮੈਂਟ ਦੀ ਗੱਲ ਨਹੀਂ। ਇਹ ਤਾਂ ਚੋਣਵੀਆਂ ਆਦਤਾਂ ਤੇ ਇੱਕ ਮਜ਼ਬੂਤ ਕਿਰਦਾਰ ਤੇ ਨਿਰਭਰ ਕਰਦੀ ਹੈ।
ਸਹੀ ਗੱਲ ਹੈ। ਕਵੀ ਦਾ ਇੱਕ ਮਸ਼ਹੂਰ ਕਹਿਣਾ ਵੀ ਹੈ, ਮੁੱਖ ਗੱਲ ਇਹ ਹੈ ਕਿ ਮੁੱਖ ਗੱਲ ਨੂੰ ਮੁੱਖ ਗੱਲ ਰੱਖਿਆ ਜਾਵੇ। ਬਹੁਤ ਡੂੰਘੀ ਗੱਲ ਹੈ। ਤਾਂ ਚਲੋ ਇਸ ਨੂੰ ਥੋੜਾ ਖੋਲਦੇ ਹਾਂ, ਦੇਖੀਏ ਇਹ ਸੱਤ ਆਦਤਾਂ ਹਨ ਕੀ ਤੇ ਇਹਨਾਂ ਦਾ ਮਤਲਬ ਕੀ ਹੈ।
ਜ਼ਰੂਰ।
ਪਹਿਲੀ ਆਦਤ, Proactive ਬਣੋ। ਹੁਣ ਇਹ ਸੁਣਨ ਨੂੰ ਤਾਂ ਸਿੱਧਾ ਲੱਗਦਾ ਹੈ ਵੀ ਹਾਂ, ਆਪਣੇ ਹਾਲਾਤਾਂ ਦੀ ਜ਼ਿੰਮੇਵਾਰੀ ਲਵੋ, ਪਰ ਇਹ ਇਸ ਤੋਂ ਕੁਝ ਵੱਧ ਹੈ, ਹੈ ਨਾ?
ਬਿਲਕੁਲ ਬਿਲਕੁਲ। ਦੇਖੋ, Proactive ਹੋਣ ਦਾ ਮਤਲਬ ਸਿਰਫ ਜ਼ਿੰਮੇਵਾਰੀ ਨਹੀਂ ਹੈ। ਇਸ ਦਾ ਅਸਲ ਮਤਲਬ ਹੈ ਇਹ ਸਮਝਣਾ ਕਿ ਜੋ ਵੀ ਸਾਡੇ ਨਾਲ ਵਾਪਰਦਾ ਹੈ ਤੇ ਅਸੀਂ ਉਸ ਤੇ ਜੋ ਪ੍ਰਤੀਕਿਰਿਆ ਦਿੰਨੇ ਆ, ਉਹਦੇ ਵਿਚਕਾਰ ਨਾ ਇੱਕ ਖਾਲੀ ਥਾਂ ਹੈ। ਹਾਂਜੀ, ਤੇ ਉਸ ਥਾਂ ਵਿੱਚ ਸਾਡੀ ਤਾਕਤ ਹੈ, ਚੁਣਨ ਦੀ ਤਾਕਤ। ਜਿਹੜੇ ਰਿਐਕਟਿਵ ਲੋਕ ਹੁੰਦੇ ਨੇ, ਉਹ ਤਾਂ ਮੌਸਮ, ਹਾਲਾਤ, ਦੂਜਿਆਂ ਨੂੰ ਦੋਸ਼ ਦਿੰਦੇ ਨੇ। ਪਰ ਇੱਕ Proactive ਬੰਦਾ, ਉਹ ਆਪਣਾ ਜਵਾਬ ਖੁਦ ਚੁਣਦਾ ਹੈ।
ਜਿਵੇਂ ਕਿਤਾਬ 'ਚ ਲਿਖਿਆ, ਮੌਸਮ ਖਰਾਬ ਹੋਵੇ ਤਾਂ ਉਹ ਕਹੇਗਾ ਕੋਈ ਨਹੀਂ, ਘਰ ਅੰਦਰ ਹੀ ਕਸਰਤ ਕਰ ਲੈਂਦੇ ਹਾਂ।
ਬਿਲਕੁਲ, ਇਹੀ ਹੈ ਅੰਦਰੂਨੀ ਕੰਟਰੋਲ। ਇਹ ਪਹਿਲੀ ਨਹੀਂ ਹੈ।
ਹਾਂਜੀ, ਇਹ ਗੱਲ ਸਮਝ ਆਈ। ਫਿਰ ਅਗਲੀ ਆਦਤ ਹੈ ਦੂਜੀ, ਅੰਤ ਨੂੰ ਧਿਆਨ ਵਿੱਚ ਰੱਖ ਕੇ ਸ਼ੁਰੂ ਕਰੋ। ਮਤਲਬ ਆਪਣੀ ਮੰਜ਼ਿਲ ਪਤਾ ਹੋਵੇ, ਪਰ ਰੋਜ਼ ਦੀ ਜ਼ਿੰਦਗੀ ਦੀ ਭੱਜਦੌੜ 'ਚ ਕੋਈ ਇਹ ਕਿਵੇਂ ਕਰੇ?
ਹਾਂ, ਇਹ ਬਹੁਤ ਅਹਿਮ ਹੈ। ਇਹ ਆਦਤ ਕਹਿੰਦੀ ਹੈ ਕਿ ਆਪਣਾ ਇੱਕ, ਕੀ ਕਹਿੰਦੇ ਨੇ, ਪਰਸਨਲ ਮਿਸ਼ਨ ਸਟੇਟਮੈਂਟ ਬਣਾਓ।
ਅੱਛਾ।
ਹਾਂਜੀ, ਮਤਲਬ ਸਪਸ਼ਟ ਕਰੋ ਕਿ ਤੁਹਾਡੇ ਲਈ ਜ਼ਿੰਦਗੀ ਸਭ ਤੋਂ ਜ਼ਰੂਰੀ ਕੀ ਹੈ, ਤੁਹਾਡੇ ਮੁੱਲ ਕੀ ਨੇ, ਤੁਸੀਂ ਅਸਲ 'ਚ ਬਣਨਾ ਕੀ ਚਾਹੁੰਦੇ ਹੋ। ਜਦੋਂ ਇਹ ਤਸਵੀਰ ਸਾਫ਼ ਹੁੰਦੀ ਹੈ ਨਾ,
ਤਾਂ ਫਿਰ ਰੋਜ਼ ਦੇ ਫੈਸਲੇ ਲੈਣੇ ਸੌਖੇ ਹੋ ਜਾਂਦੇ ਨੇ। ਤੁਸੀਂ ਉਹ ਕੰਮ ਚੁਣਦੇ ਹੋ ਜਿਹੜੇ ਤੁਹਾਨੂੰ ਉਸ ਵੱਡੀ ਤਸਵੀਰ ਦੇ ਨੇੜੇ ਲੈ ਕੇ ਜਾਂਦੇ ਨੇ।
ਤੇ ਇਸੇ ਨਾਲ ਜੁੜ ਜਾਂਦੀ ਹੈ ਤੀਜੀ ਆਦਤ, ਪਹਿਲੀਆਂ ਚੀਜ਼ਾਂ ਪਹਿਲਾਂ ਕਰੋ। ਇਹ ਤਾਂ ਬਹੁਤ ਸੁਣਦੇ ਹਾਂ ਆਪਾਂ, ਜ਼ਰੂਰੀ ਬਨਾਮ ਫੌਰੀ, ਇੰਪੋਰਟੈਂਟ vs urgent. ਕਿਤਾਬ 'ਚ ਉਦਾਹਰਨ ਵੀ ਹੈ, ਫੇਸਬੁੱਕ ਅਰਜੈਂਟ ਹੋ ਸਕਦੀ ਹੈ, ਪਰ ਆਪਣਾ ਵਿਜ਼ਨ ਵਧੀਕ ਜ਼ਰੂਰੀ ਹੈ।
ਹਾਂ, ਪਰ ਅਸਲ ਜ਼ਿੰਦਗੀ 'ਚ ਜਿਹੜੇ ਜ਼ਰੂਰੀ ਕੰਮ ਹੁੰਦੇ ਨੇ, ਉਹਨਾਂ ਨੂੰ ਪਹਿਲ ਦੇਣੀ ਇੰਨੀ ਔਖੀ ਕਿਉਂ ਲੱਗਦੀ ਹੈ?
ਦੇਖੋ ਜੀ, ਔਖੀ ਇਸ ਲਈ ਲੱਗਦੀ ਹੈ ਕਿਉਂਕਿ ਜਿਹੜੀਆਂ ਫੌਰੀ ਚੀਜ਼ਾਂ ਹੁੰਦੀਆਂ ਨੇ, ਉਹ ਰੌਲਾ ਬਹੁਤ ਪਾਉਂਦੀਆਂ ਨੇ।
ਹਾਂ।
ਫੋਨ ਵੱਜ ਗਿਆ, ਕੋਈ ਨੋਟੀਫਿਕੇਸ਼ਨ ਆ ਗਈ, ਕਿਸੇ ਨੇ ਆ ਕੇ ਕੁਝ ਤੁਰੰਤ ਮੰਗ ਲਿਆ।
ਹਾਂ, ਧਿਆਨ ਖਿੱਚ ਲੈਂਦੀਆਂ ਨੇ।
ਬਿਲਕੁਲ। ਤੇ ਇਹਨਾਂ ਦੇ ਸ਼ੋਰ 'ਚ ਅਸੀਂ ਉਹ ਕੰਮ ਪਾਸੇ ਕਰ ਦਿੰਦੇ ਹਾਂ ਜਿਹੜੇ ਸ਼ਾਇਦ ਹੁਣੇ ਹੀ ਰੌਲਾ ਨਹੀਂ ਪਾ ਰਹੇ, ਪਰ ਸਾਡੇ ਲੰਬੇ ਸਮੇਂ ਦੇ ਟੀਚਿਆਂ ਲਈ, ਜਿਹੜੇ ਆਪਾਂ ਆਦਤ 2 'ਚ ਸੋਚੇ ਸੀ, ਉਹਨਾਂ ਲਈ ਬਹੁਤ ਜ਼ਰੂਰੀ ਨੇ।
ਅੱਛਾ।
ਹਾਂ, ਤਾਂ ਇਸ ਲਈ ਆਦਤ 3 ਨੂੰ ਅਮਲ 'ਚ ਲਿਆਉਣ ਲਈ ਪਹਿਲੀਆਂ ਦੋ ਆਦਤਾਂ ਦੀ ਲੋੜ ਪੈਂਦੀ ਹੈ, Proactive ਹੋਣਾ, ਆਦਤ 1, ਤੇ ਆਪਣਾ ਅੰਤਿਮ ਟੀਚਾ ਪਤਾ ਹੋਣਾ, ਆਦਤ 2।
ਇਹ ਤਿੰਨੇ ਮਿਲ ਕੇ ਬਣਦੀਆਂ ਨੇ ਨਿੱਜੀ ਜਿੱਤ, ਮਤਲਬ ਆਪਣੇ ਆਪ ਤੇ ਕਾਬੂ।
ਠੀਕ ਹੈ, ਤਾਂ ਪਹਿਲਾਂ ਆਪਣੇ ਆਪ ਤੇ ਕੰਮ ਕਰਨਾ ਹੈ।
ਹਾਂ।
ਤੇ ਜਦੋਂ ਇਹ ਅੰਦਰੂਨੀ ਮਜ਼ਬੂਤੀ ਆ ਜਾਂਦੀ ਹੈ, ਫਿਰ ਕਵੀ ਸਾਨੂੰ ਦੂਜਿਆਂ ਨਾਲ ਕੰਮ ਕਰਨ ਵੱਲ ਲੈ ਜਾਂਦਾ ਹੈ। ਇੱਥੇ ਆਉਂਦੀ ਹੈ ਚੌਥੀ ਆਦਤ, ਜਿੱਤ ਜਿੱਤ ਸੋਚੋ ਜਾਂ Think Win-Win.
ਹਾਂਜੀ।
ਮਤਲਬ ਹਰ ਸੌਦੇ 'ਚ, ਹਰ ਗੱਲਬਾਤ 'ਚ ਇਹੋ ਜਿਹਾ ਹੱਲ ਲੱਭੋ ਜਿੱਥੇ ਦੋਵੇਂ ਧਿਰਾਂ ਜਿੱਤਣ।
ਬਿਲਕੁਲ। ਇਹ ਜਿਹੜੀ ਆਮ ਸੋਚ ਹੁੰਦੀ ਹੈ ਨਾ ਮੁਕਾਬਲੇਬਾਜ਼ੀ ਵਾਲੀ, ਕਿ ਜਾਂ ਮੈਂ ਜਿੱਤਾਂਗਾ ਜਾਂ ਤੂੰ ਜਿੱਤੇਂਗਾ, ਇਹ ਉਸ ਤੋਂ ਬਿਲਕੁਲ ਉਲਟ ਹੈ। ਇਹ ਸਹਿਯੋਗ ਦੀ ਭਾਵਨਾ ਹੈ। ਪਰ ਇੱਕ ਸਵਾਲ ਉੱਠਦਾ ਹੈ, ਕੀ ਹਮੇਸ਼ਾ ਵਿਨ-ਵਿਨ ਸੰਭਵ ਹੈ?
ਹਾਂ।
ਕਈ ਵਾਰ ਹਾਲਾਤ ਬੜੇ ਪੇਚੀਦਾ ਹੁੰਦੇ ਨੇ।
ਹਾਂ, ਇਹ ਵੀ।
ਕਵੀ ਕਹਿੰਦਾ ਹੈ ਕਿ ਜੇ ਸੱਚਮੁੱਚ ਵਿਨ-ਵਿਨ ਨਾ ਹੋ ਸਕੇ ਤਾਂ ਫਿਰ ਨੋ ਡੀਲ, ਯਾਨੀ ਕੋਈ ਸਮਝੌਤਾ ਨਾ ਕਰਨਾ ਵੀ ਇੱਕ ਚੰਗਾ ਵਿਕਲਪ ਹੋ ਸਕਦਾ ਹੈ। ਉਸ ਸਮਝੌਤੇ ਨਾਲੋਂ ਤਾਂ ਚੰਗਾ ਹੀ ਹੈ ਜਿੱਥੇ ਕਿਸੇ ਇੱਕ ਦਾ ਨੁਕਸਾਨ ਹੋਵੇ। ਪਰ ਅਸਲ 'ਚ ਵਿਨ-ਵਿਨ ਤੱਕ ਪਹੁੰਚਣ ਲਈ ਨਾ ਪੰਜਵੀਂ ਆਦਤ ਬਹੁਤ ਜ਼ਰੂਰੀ ਹੋ ਜਾਂਦੀ ਹੈ।
ਤੁਸੀਂ ਬਿਲਕੁਲ ਸਹੀ ਪੁਆਇੰਟ ਤੇ ਲਿਆਏ, ਪੰਜਵੀਂ ਆਦਤ, ਪਹਿਲਾਂ ਸਮਝਣ ਦੀ ਕੋਸ਼ਿਸ਼ ਕਰੋ, ਫਿਰ ਸਮਝਾਓ। ਇਹ ਸੁਣਨ 'ਚ ਕਿੰਨੀ ਸੌਖੀ ਲੱਗਦੀ ਹੈ, ਪਰ ਕਰਨ 'ਚ, ਮਤਲਬ ਦੂਜੇ ਦੀ ਗੱਲ ਨੂੰ ਸੱਚਮੁੱਚ ਹਮਦਰਦੀ ਨਾਲ ਸੁਣਨਾ ਇੰਨਾ ਔਖਾ ਕਿਉਂ ਹੁੰਦਾ? ਆਪਾਂ ਤਾਂ ਬਸ ਆਪਣੀ ਗੱਲ ਦੱਸਣ ਲਈ ਕਾਹਲੇ ਪਏ ਹੁੰਨੇ ਆ।
ਹਾਂ, ਇਹ ਇਨਸਾਨੀ ਫਿਤਰਤ ਹੈ, ਹੈ ਨਾ? ਅਸੀਂ ਆਪਣਾ ਨਜ਼ਰੀਆ ਦੱਸਣਾ ਚਾਹੁੰਦੇ ਹਾਂ, ਸਲਾਹ ਦੇਣੀ ਚਾਹੁੰਦੇ ਹਾਂ, ਪਰ ਕਵੀ ਕਹਿੰਦਾ ਕਿ ਜਦੋਂ ਤੱਕ ਅਸੀਂ ਦੂਜੇ ਬੰਦੇ ਨੂੰ, ਉਹਦੀਆਂ ਭਾਵਨਾਵਾਂ ਨੂੰ, ਉਹਦੇ ਨਜ਼ਰੀਏ ਨੂੰ ਡੂੰਘਾਈ ਨਾਲ ਸਮਝਦੇ ਨਹੀਂ, ਉਦੋਂ ਤੱਕ ਅਸੀਂ ਉਸ ਨਾਲ ਸਹੀ ਤਰੀਕੇ ਨਾਲ ਗੱਲ ਹੀ ਨਹੀਂ ਕਰ ਸਕਦੇ। ਜਿਹੜੀ ਹਮਦਰਦੀ ਨਾਲ ਸੁਣਨ ਦੀ ਕਲਾ ਹੈ ਨਾ, ਐਮਪੈਥੈਟਿਕ ਲਿਸਨਿੰਗ, ਉਹ ਭਰੋਸਾ ਪੈਦਾ ਕਰਦੀ ਹੈ ਤੇ ਉਹੀ ਭਰੋਸਾ ਫਿਰ ਵਿਨ-ਵਿਨ ਆਦਤ 4 ਤੇ ਅਗਲੀ ਆਦਤ ਯਾਨੀ ਸਿਨਰਜੀ ਲਈ ਜ਼ਰੂਰੀ ਹੈ। ਔਖਾ ਇਸ ਲਈ ਹੈ ਕਿਉਂਕਿ ਇਸ ਲਈ ਸਬਰ ਚਾਹੀਦਾ, ਆਪਣੇ ਆਪ ਤੇ ਕੰਟਰੋਲ ਚਾਹੀਦਾ, ਆਪਣੀ ਗੱਲ ਰੋਕ ਕੇ ਸਿਰਫ ਸੁਣਨਾ।
ਤੇ ਫਿਰ ਇਸ ਸਭ ਦਾ ਨਤੀਜਾ ਨਿਕਲਦਾ ਹੈ ਛੇਵੀਂ ਆਦਤ 'ਚ, ਸਹਿਯੋਗ ਪੈਦਾ ਕਰੋ ਜਾਂ ਸਿਨਰਜਾਈਜ਼। ਯਾਨੀ ਜਦੋਂ ਲੋਕ ਮਿਲ ਕੇ ਕੰਮ ਕਰਦੇ ਨੇ ਤਾਂ ਨਤੀਜਾ ਉਹਨਾਂ ਦੇ ਇਕੱਲੇ-ਇਕੱਲੇ ਕੰਮ ਦੇ ਜੋੜ ਤੋਂ ਕਿਤੇ ਜ਼ਿਆਦਾ ਹੁੰਦਾ ਹੈ। ਉਹ 1 + 1 = 3 ਵਾਲੀ ਗੱਲ। ਇਹ ਹੁੰਦਾ ਕਿਵੇਂ ਅਸਲ 'ਚ?
ਦੇਖੋ, ਸਿਨਰਜੀ ਉਦੋਂ ਬਣਦੀ ਹੈ ਜਦੋਂ ਅਸੀਂ ਸੱਚਮੁੱਚ ਦੂਜਿਆਂ ਦੇ ਵੱਖਰੇ ਵਿਚਾਰਾਂ, ਤਜਰਬਿਆਂ ਦੀ ਕਦਰ ਕਰਦੇ ਹਾਂ। ਜਦੋਂ ਅਸੀਂ ਇੱਕ ਦੂਜੇ ਨੂੰ ਸਹੀ ਮਾਇਨੇ 'ਚ ਸਮਝਦੇ ਹਾਂ, ਆਦਤ 5, ਤੇ ਸਾਰਿਆਂ ਦੀ ਜਿੱਤ, ਆਦਤ 4 ਲਈ ਕੰਮ ਕਰਦੇ ਹਾਂ।
ਹਾਂਜੀ।
ਤਾਂ ਅਸੀਂ ਰਲ ਕੇ ਇਹੋ ਜਿਹੇ ਨਵੇਂ ਤੇ ਬਿਹਤਰ ਹੱਲ ਲੱਭ ਸਕਦੇ ਹਾਂ ਜਿਹੜੇ ਸ਼ਾਇਦ ਕੋਈ ਇਕੱਲਾ ਬੰਦਾ ਸੋਚ ਵੀ ਨਾ ਸਕਦਾ ਹੋਵੇ। ਇਹ ਹੈ ਰਚਨਾਤਮਕ ਸਹਿਯੋਗ। ਤੇ ਇਹ ਤਿੰਨ ਆਦਤਾਂ 4, 5 ਤੇ 6, ਇਹ ਮਿਲ ਕੇ ਬਣਾਉਂਦੀਆਂ ਨੇ ਜਨਤਕ ਜਿੱਤ, ਯਾਨੀ ਦੂਜਿਆਂ ਨਾਲ ਸਫਲਤਾ ਨਾਲ ਕੰਮ ਕਰਨਾ।
ਬਹੁਤ ਵਧੀਆ। ਤੇ ਫਿਰ ਆਂਦੀ ਹੈ ਸੱਤਵੀਂ ਤੇ ਆਖਰੀ ਆਦਤ, ਜਿਹੜੀ ਇਹਨਾਂ ਸਾਰੀਆਂ 6 ਆਦਤਾਂ ਨੂੰ ਚੱਲਦਾ ਰੱਖਣ ਲਈ ਬਹੁਤ ਜ਼ਰੂਰੀ ਹੈ। ਆਰੀ ਨੂੰ ਤਿੱਖਾ ਕਰੋ ਜਾਂ ਸ਼ਾਰਪਨ ਦ ਸੌ।
ਹਾਂਜੀ, ਬਿਲਕੁਲ। ਇਹ ਹੈ ਆਪਣੇ ਆਪ ਨੂੰ ਨਵਿਆਉਣ ਦੀ ਆਦਤ, ਸੈਲਫ ਰਿਨਿਊਅਲ। ਜਿਵੇਂ ਇੱਕ ਲੱਕੜ ਕੱਟਣ ਵਾਲੇ ਨੂੰ ਲਗਾਤਾਰ ਕੰਮ ਕਰਨ ਲਈ ਆਪਣੀ ਆਰੀ ਤੇਜ਼ ਰੱਖਣੀ ਪੈਂਦੀ ਹੈ ਨਾ, ਨਹੀਂ ਤਾਂ ਉਹ ਕੰਮ ਹੀ ਨਹੀਂ ਕਰ ਸਕੇਗਾ।
ਹਾਂ। ਬਿਲਕੁਲ।
ਉਸੇ ਤਰ੍ਹਾਂ ਸਾਨੂੰ ਵੀ ਲੰਬੇ ਸਮੇਂ ਤੱਕ ਪ੍ਰਭਾਵਸ਼ਾਲੀ ਰਹਿਣ ਲਈ ਆਪਣੇ ਆਪ ਨੂੰ ਨਿਯਮਿਤ ਤੌਰ ਤੇ ਰੀਚਾਰਜ ਕਰਨਾ ਪੈਂਦਾ ਹੈ। ਕਵੀ ਚਾਰ ਪਹਿਲੂ ਦੱਸਦਾ ਹੈ: ਸਰੀਰਕ, ਮਤਲਬ ਕਸਰਤ, ਸਹੀ ਖਾਣਾ, ਆਰਾਮ; ਮਾਨਸਿਕ, ਪੜ੍ਹਨਾ, ਨਵਾਂ ਸਿੱਖਣਾ; ਭਾਵਨਾਤਮਕ ਜਾਂ ਸਮਾਜਿਕ, ਆਪਣੇ ਰਿਸ਼ਤਿਆਂ ਤੇ ਧਿਆਨ ਦੇਣਾ, ਸੇਵਾ ਕਰਨੀ; ਤੇ ਅਧਿਆਤਮਿਕ, ਆਪਣੀਆਂ ਕਦਰਾਂ ਕੀਮਤਾਂ ਨਾਲ ਜੁੜਨਾ, ਕੁਦਰਤ, ਧਿਆਨ, ਜੋ ਵੀ ਕਿਸੇ ਲਈ ਕੰਮ ਕਰੇ।
ਲੋਕ ਅਕਸਰ ਕਹਿੰਦੇ ਨੇ ਕਿ ਸਾਡੇ ਕੋਲ ਇਹਨਾਂ ਚੀਜ਼ਾਂ ਲਈ ਟਾਈਮ ਨਹੀਂ ਹੈ।
ਹਾਂ, ਇਹੀ ਸਭ ਤੋਂ ਵੱਡਾ ਬਹਾਨਾ ਹੁੰਦਾ ਹੈ। ਪਰ ਕਵੀ ਕਹਿੰਦਾ ਹੈ ਕਿ ਇਹੀ ਟਾਈਮ ਕੱਢਣਾ ਸਭ ਤੋਂ ਜ਼ਰੂਰੀ ਨਿਵੇਸ਼ ਹੈ। ਜੇ ਆਰੀ ਤੇਜ਼ ਨਹੀਂ ਕਰੋਗੇ ਤਾਂ ਲੱਕੜ ਕੱਟਣੀ ਬੰਦ ਹੋ ਜਾਏਗੀ। ਇਸੇ ਤਰ੍ਹਾਂ ਜੇ ਆਪਣੇ ਆਪ ਨੂੰ ਤਰੋ-ਤਾਜ਼ਾ ਨਹੀਂ ਰੱਖਾਂਗੇ ਤਾਂ ਬਾਕੀ 6 ਆਦਤਾਂ ਵੀ ਨਹੀਂ ਚੱਲਣਗੀਆਂ।
ਤਾਂ ਫਿਰ ਕੁੱਲ ਮਿਲਾ ਕੇ ਸਾਰੀ ਗੱਲ ਇੱਥੇ ਆਉਂਦੀ ਹੈ ਕਿ ਜਿਹੜੀ ਅਸਲ ਸਫਲਤਾ ਜਾਂ ਪ੍ਰਭਾਵਸ਼ਾਲੀਤਾ ਹੈ, ਉਹ ਸਿਰਫ ਬਾਹਰੀ ਤਕਨੀਕਾਂ ਜਾਂ ਸ਼ਾਰਟਕੱਟਾਂ ਤੇ ਨਹੀਂ ਟਿਕੀ ਹੋਈ। ਇਹ ਤਾਂ ਸਾਡੇ ਅੰਦਰੂਨੀ ਕਿਰਦਾਰ, ਸਾਡੇ ਸਿਧਾਂਤਾਂ ਤੇ ਉਹਨਾਂ ਆਦਤਾਂ ਤੇ ਨਿਰਭਰ ਕਰਦੀ ਹੈ ਜਿਨ੍ਹਾਂ ਨੂੰ ਅਸੀਂ ਰੋਜ਼ ਅਪਣਾਉਂਦੇ ਹਾਂ। ਇਹ ਸਿਰਫ ਕੁਝ ਕਰਨ ਬਾਰੇ ਨਹੀਂ, ਇਹ ਕੁਝ ਹੋਣ ਬਾਰੇ ਹੈ।
ਬਿਲਕੁਲ ਸਹੀ ਕਿਹਾ। ਇਹੀ ਇਸ ਕਿਤਾਬ ਦਾ ਸਾਰ ਹੈ। ਤੇ ਇਹ ਆਦਤਾਂ ਦੇਖੋ ਸਿਰਫ ਲੀਡਰਾਂ ਜਾਂ ਬਿਜ਼ਨਸਮੈਨ ਲਈ ਨਹੀਂ, ਇਹ ਤਾਂ ਹਰ ਕਿਸੇ ਲਈ ਨੇ, ਵਿਦਿਆਰਥੀ, ਘਰੇਲੂ ਕੰਮਕਾਜ ਵਾਲੇ, ਹਰ ਕੋਈ। ਇੱਕ ਆਖਰੀ ਗੱਲ ਮੈਂ ਸੋਚਣ ਲਈ ਛੱਡਣਾ ਚਾਹਾਂਗਾ।
ਹਾਂਜੀ।
ਜੇ ਕੋਈ ਇਹਨਾਂ ਸੱਤਾਂ ਆਦਤਾਂ ਨੂੰ ਦੇਖ ਕੇ ਘਬਰਾਉਣ ਦੀ ਬਜਾਏ ਸਿਰਫ ਇੱਕ ਆਦਤ ਚੁਣ ਲਵੇ, ਮੰਨ ਲਓ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰੋ ਜਾਂ ਸ਼ਾਇਦ Proactive ਬਣੋ, ਤੇ ਸਿਰਫ ਉਸ ਇੱਕ ਨੂੰ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਸਹੀ ਮਾਇਨੇ 'ਚ ਲਾਗੂ ਕਰਨ ਦਾ ਫੈਸਲਾ ਕਰੇ, ਤਾਂ ਸੋਚੋ ਉਸ ਇੱਕ ਬਦਲਾਅ ਨਾਲ ਹੀ ਉਹਨਾਂ ਦੀਆਂ ਚੁਣੌਤੀਆਂ ਨਾਲ ਨਜਿੱਠਣ ਦੇ ਤਰੀਕੇ ਤੇ ਆਪਣੇ ਟੀਚਿਆਂ ਤੱਕ ਪਹੁੰਚਣ ਦੀ ਯੋਗਤਾ ਵਿੱਚ ਕਿੰਨਾ ਫਰਕ ਪੈ ਸਕਦਾ ਹੈ।